ਅੱਛਾ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਫਿਰ ਉਹਦਾ ਤੁਸੀਂ ਕੀ ਮਾਨ ਤਾਨ ਕਰਦੇ ਹੋ?
ਹਾਂਜੀ, ਉਹ ਬਾਈ ਦਾ ਆਪਾਂ ਮਾਨ ਤਾਨ ਕਰ ਦਾਂਗੇ ਜ਼ਰੂਰ ਜੀ। ਇੱਕ ਇਹਦੀ ਇਹ ਖਾਸੀਅਤ ਹੈ ਵੀ ਇਹ ਲੰਮਾ ਟਾਈਮ ਦੁੱਧ ਦਿੰਦੀ ਹੈ ਜੀ।
ਠੀਕ ਹੈ, ਵੀ ਮੰਨ ਲਓ 7ਵੇਂ 8ਵੇਂ ਮਹੀਨੇ ਤੱਕ ਦੁੱਧ ਦੇਈ ਜਾਂਦੀ ਹੈ ਜੇ ਗੱਭ ਵੀ ਹੋਈ।
ਹਾਂਜੀ, 10 ਮਹੀਨੇ ਪੂਰਾ ਦੁੱਧ।
ਇਹਦੇ ਹੇਠਾਂ ਕਿੰਨਾ ਕੁ ਦੁੱਧ ਸੀਗਾ?
ਪਿਛਲੇ ਸੂਏ ਜੀ ਇਹਨੇ 13 ਲੀਟਰ ਦੁੱਧ ਪਲੱਸ ਹੀ ਦਿੱਤਾ ਜੀ, 13 ਤੋਂ ਘੱਟ ਨਹੀਂ ਦਿੱਤਾ, 13 ਲੀਟਰ ਤੋਂ ਪਲੱਸ ਦਿੱਤਾ ਜੀ।
ਦੋਸਤੋ, ਬਹੁਤ ਸੋਹਣੀ ਝੋਟੀ ਆ ਤੇ ਬਿਲਕੁਲ ਸਿੰਗਾਂ ਦੀ ਕੁੰਡੀ ਹੈ। ਚਾਰੇ ਜਿਹੜੇ ਥਣ ਹੈ ਨਾ, ਫਲੀਆਂ ਵਰਗੇ ਥਣ ਹੈ ਝੋਟੀ ਦੇ ਤੇ ਬਹੁਤ ਠੰਡੀ ਸੀਲ ਹੈ। ਜੇ ਕਿਸੇ ਵੀ ਭਰਾ ਨੇ ਇਹ ਝੋਟੀ ਖਰੀਦਣੀ ਆ, ਆਪਣੀ ਵੀਡੀਓ ਦੇਖ ਕੇ ਖਰੀਦਦਾ, ਇਹਨਾਂ ਨਾਲ ਰੇਟ ਕਰ ਲਿਓ ਤੇ ਉਸ ਤੋਂ ਮਗਰੋਂ ਆਪਾਂ ਤੁਹਾਨੂੰ ਸਪੈਸ਼ਲ ਡਿਸਕਾਊਂਟ ਕਰਾਵਾਂਗੇ। ਆ ਥਣ ਦੇਖੋ ਚਾਰੇ ਜਮਾਂ ਫਲੀਆਂ ਵਰਗੇ। ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਆਪਾਂ ਪਹਿਲਾਂ ਵੀ ਇੱਕ ਮੱਝ ਦੀ ਵੀਡੀਓ ਪਾਈ ਸੀ, ਜੋ ਤੁਹਾਡੇ ਪਿਆਰ ਸਦਕੇ, ਸਤਿਕਾਰ ਸਦਕੇ, ਤੁਹਾਡੇ ਸਹਿਯੋਗ ਨਾਲ ਉਹ ਵਧੀਆ ਰੇਟ ਦੀ ਵਿਕੀ, ਕਰੀਬ 2 ਲੱਖ ਦੇ ਕਰੀਬ ਮੱਝ ਵਿਕੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਚੰਗੀ ਨਸਲ ਦੀ ਮੱਝ ਲੈ ਕੇ ਆਏ ਹਾਂ ਤੇ ਜੋ ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਆ ਤੇ ਇਹਦੇ ਬਾਰੇ ਪ੍ਰੋਪਰ ਕਰਦੇ ਆ ਗੱਲਾਂ ਬਾਤਾਂ। ਤੇ ਆਪਾਂ ਆਏ ਕਿੱਥੇ ਆ? ਆਪਾਂ ਆਏ ਆ ਜੀ ਪਿੰਡ ਬੰਗੀ ਦੀਪਾ, ਜ਼ਿਲ੍ਹਾ ਬਠਿੰਡਾ। ਤੇ ਇਸ ਮੱਝ ਦੀ ਆਪਾਂ ਸਾਰੀ ਲੈਂਦੇ ਆ ਜਾਣਕਾਰੀ। ਬਾਈ ਜੀ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਪਿਤਾ ਜੀ ਦਾ ਨਾਂ ਦੱਸੋ।
ਮੇਰਾ ਨਾਮ ਖੁਸ਼ਪ੍ਰੀਤ ਸਿੰਘ ਜੀ, ਪਿੰਡ ਬੰਗੀ ਦੀਪਾ, ਫਾਦਰ ਦਾ ਨੇਮ ਜਗਸੀਰ ਸਿੰਘ ਜੀ।
ਠੀਕ ਹੈ ਬਾਈ, ਹੁਣ ਤੁਸੀਂ ਐਂ ਦੱਸੋ ਵੀ ਜਿਹੜੀ ਇਹ ਝੋਟੀ ਆ, ਇਹ ਕੈ ਦਿਨਾਂ ਦੀ ਕੱਚੀ ਹੈ ਤੇ ਕਿੰਨਵੇਂ ਸੂਏ ਆ?
ਇਹ 5 ਦਿਨਾਂ ਦੀ ਕੱਚੀ ਹੈ ਜੀ ਹਾਲੇ।
ਅੱਛਾ, 5 ਦਿਨਾਂ ਨੂੰ ਇਹਨੇ ਸੂਣਾ।
ਹਾਂਜੀ, ਤੇ ਦੂਜਾ ਸੂਆ ਸੂਣਾ ਜੀ ਇਹਨੇ।
ਅੱਛਾ, ਇਹ ਦੂਜਾ ਸੂਆ ਹੈ।
ਹਾਂਜੀ।
ਤੇ ਬਾਈ, ਇਹ ਜਿਹੜਾ ਪਿਛਲੇ ਸੂਏ ਸੀਗਾ, ਇਹਦੇ ਹੇਠਾਂ ਕਿੰਨਾ ਕੁ ਦੁੱਧ ਸੀਗਾ?
ਹਾਂਜੀ, ਪਿਛਲੇ ਸੂਏ ਜੀ ਇਹਨੇ 13 ਲੀਟਰ ਦੁੱਧ ਪਲੱਸ ਹੀ ਦਿੱਤਾ ਜੀ, 13 ਤੋਂ ਘੱਟ ਨਹੀਂ ਦਿੱਤਾ, 13 ਲੀਟਰ ਤੋਂ ਪਲੱਸ ਦਿੱਤਾ ਜੀ।
ਠੀਕ ਹੈ ਜੀ। ਬਾਈ, ਇਹ ਫਿਰ ਕਿਹੜੀ ਨਸਲ ਦੀ ਆ?
ਇਹ ਮੋਹਰਾ ਨਸਲ ਦੀ ਜੀ, HLDV ਦੇ M410 ਦੀ ਝੋਟੀ ਹੈ ਜੀ।
ਅੱਛਾ, ਠੀਕ ਹੈ। ਤੇ ਹੁਣ ਜਿਹੜਾ ਇਹਦੇ ਟੀਕਾ ਭਰਾਇਆ ਜਾਂ ਇਹ ਸਾਹਣ ਤੋਂ ਕਰਾਈ, ਉਹਦੇ ਬਾਰੇ ਵੀ ਦੱਸੋ।
ਨਹੀਂ, ਇਹਦੀ AI ਹੋਈ ਹੋਈ ਹੈ ਜੀ।
ਵੀ ਦੱਸੋ।
ਨਹੀਂ, ਇਹਦੀ AI ਹੋਈ ਹੋਈ ਹੈ ਜੀ। ਇਹ ਆਪ ਗੱਗੂ ਬੁੱਲ ਤੋਂ ਗੱਭ ਹੈ ਜੀ, ਜਿਹੜਾ ਡਾਕਟਰ ਜੀਤ ਲਾਲਿਆਣੇ ਕੋਲੇ ਹੈ ਜੀ।
ਅੱਛਾ, ਅੱਛਾ ਜੀ, ਉਹ ਤੋਂ ਗੱਭ ਹੈ ਇਹ।
ਹਾਂਜੀ, ਉਹ ਤੋਂ ਗੱਭ ਹੈ ਜੀ ਇਹ।
ਠੀਕ ਹੈ ਜੀ। ਤੇ ਹੁਣ ਅੰਦਾਜ਼ਾ ਦੁੱਧ ਦਾ ਕਿੰਨਾ ਕੁ ਹੈ ਵੀ ਇਹ ਕਿੰਨਾ ਕੁ ਦੁੱਧ ਦੇਊ ਦੂਜੇ ਸੂਏ?
ਇਹਦਾ ਅੰਦਾਜ਼ਾ ਜੀ ਇਹ 15 ਤੋਂ ਪਲੱਸ ਪਲੱਸ ਕੱਢੂ ਜੀ, ਘੱਟ ਨਹੀਂ ਕੱਢਦੀ।
ਅੱਛਾ, 15 ਤੋਂ ਪਲੱਸ ਕੱਢੂ ਦੂਜੇ ਸੂਏ।
ਹਾਂਜੀ ਹਾਂਜੀ, ਦੂਜੇ ਸੂਏ।
ਪਹਿਲੇ ਸੂਏ ਕਿੰਨਾ ਦੁੱਧ ਸੀ ਇਹਦੇ ਹੇਠਾਂ?
ਪਹਿਲੇ ਸੂਏ 13 ਤੋਂ ਪਲੱਸ ਦੁੱਧ ਦਿੱਤਾ ਜੀ ਇਹਨੇ। ਹਾਂਜੀ, ਦੂਜੇ
ਅੱਛਾ, ਹੁਣ ਇਹਨੇ ਦੂਜੇ ਸੂਏ ਸੂਣਾ, ਹੁਣ ਇਹ 15 ਲੀਟਰ ਤੋਂ ਪਲੱਸ ਦੁੱਧ ਕੱਢੂਗੀ।
ਹਾਂਜੀ 15 ਤੋਂ ਪਲੱਸ ਕੱਢੂ ਜੀ।
ਠੀਕ ਹੈ। ਤੇ ਇਹ ਜਿਹੜੀ ਝੋਟੀ ਤੁਸੀਂ ਇਹ ਘਰੇ ਪਾਲੀ ਆ?
ਹਾਂਜੀ, ਇਹ ਆਪਣੀ ਘਰ ਦੀ ਪਾਲੀ ਹੋਈ ਝੋਟੀ ਹੈ ਜੀ।
ਅੱਛਾ, ਫਿਰ ਇਹਨੂੰ ਜਿਹੜੀ ਕੋਈ ਫੀਡ ਵਗੈਰਾ ਸਪੈਸ਼ਲ ਦਿੱਤੀ ਹੈ ਜਾਂ ਨਾਰਮਲ ਖੁਰਾਕ ਤੇ ਆ?
ਨਹੀਂ, ਇਹਦੀ ਸਪੈਸ਼ਲੀ ਫੀਡ ਰਹੀ ਹੈ ਜੀ, ਟ੍ਰਾਂਜੀਸ਼ਨ ਤੋਂ ਡਰਾਈ ਫੀਡ ਸਪੈਸ਼ਲੀ ਰਿਹਾ ਜੀ। ਇੱਕ ਇਹਦੀ ਇਹ ਖਾਸੀਅਤ ਹੈ ਵੀ ਇਹ ਲੰਮਾ ਟਾਈਮ ਦੁੱਧ ਦਿੰਦੀ ਹੈ ਜੀ।
ਅੱਛਾ, ਠੀਕ ਹੈ, ਵੀ ਮੰਨ ਲਓ 7ਵੇਂ 8ਵੇਂ ਮਹੀਨੇ ਤੱਕ ਦੁੱਧ ਦੇਈ ਜਾਂਦੀ ਜੇ ਗੱਭ ਵੀ ਹੋ ਜੇ।
ਹਾਂਜੀ ਹਾਂਜੀ, 10 ਮਹੀਨੇ ਪੂਰਾ ਦੁੱਧ ਦਿੰਦੀ ਹੈ ਜੀ ਇਹ।
ਠੀਕ ਹੈ, ਗਾਂ ਵਰਗੀ ਹੈ, ਜਿਵੇਂ ਗਾਂ ਪੂਰਾ ਦੁੱਧ ਦੇਈ ਜਾਂਦੀ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਬਾਈ ਫਿਰ ਇਹਦਾ ਤੁਸੀਂ ਹੁਣ ਮਾਲ ਮੁੱਲ ਕੀ ਕਰਦੇ ਹੋ?
ਮਾਲ ਮੁੱਲ ਜੀ ਇਹਦਾ 1.65 ਹੈ ਜੀ।
ਅੱਛਾ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਫਿਰ ਉਹਦਾ ਤੁਸੀਂ ਕੀ ਮਾਨਤਾਨ ਕਰਦੇ ਹੋ?
ਹਾਂਜੀ, ਉਹ ਬਾਈ ਦਾ ਆਪਾਂ ਮਾਣ ਤਾਨ ਕਰ ਦਾਂਗੇ ਜ਼ਰੂਰ ਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਦੋਸਤੋ ਭਰਾ ਕਹਿੰਦੇ ਵੀ ਆਪਾਂ ਸਪੈਸ਼ਲ ਮਾਨਤਾਨ ਕਰ ਦਾਂਗੇ, ਸਪੈਸ਼ਲ ਡਿਸਕਾਊਂਟ ਕਰ ਦਾਂਗੇ।
ਹਾਂਜੀ ਹਾਂਜੀ।
ਇਹਨਾਂ ਨਾਲ ਗੱਲਬਾਤ ਪੂਰੀ ਕਰਕੇ ਰੇਟ ਖੋਲ ਕੇ ਤਾਂ ਆਪਣੀ ਵੀਡੀਓ ਦਿਖਾ ਦਿਓ ਤੇ ਤੁਹਾਡਾ ਮਾਨਤਾਨ ਜ਼ਰੂਰ। ਨੰਬਰ ਜ਼ਰੂਰ ਬੋਲਿਓ।
62842 ਜੀ, 99015 ਜੀ।
ਠੀਕ ਹੈ ਜੀ। 62842 99015, ਇਹ ਭਰਾ ਦਾ ਕੰਟੈਕਟ ਨੰਬਰ ਆ।
99015 ਜੀ। ਹਾਂਜੀ।
ਕਿਸੇ ਨੇ ਵੀ ਇਹ ਝੋਟੀ ਖਰੀਦਣੀ ਹੋਵੇ ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਭਰਾ ਤੋਂ ਜਾਣਕਾਰੀ ਲੈ ਸਕਦੇ ਹੋ ਜੀ।